ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਚੰਡੀਗੜ੍ਹ ਦੇ ਵਿੱਚ ਵਾਪਰਿਆ ਹੈ ਨਾ, ਸਾਰਿਆਂ ਨੂੰ ਪਤਾ ਹੀ ਆ ਵੀ ਮਤਲਬ ਚੰਡੀਗੜ੍ਹ ਇੱਕ RSS ਦੀ ਦੱਲੀ ਨੂੰ ਚਪੇੜ ਮਾਰ ਕੇ ਤੇ ਉਹਦਾ ਜਵਾਬ ਦਿੱਤਾ ਵੀ ਹਾਂ, ਤੂੰ ਸਾਡੀਆਂ ਮਾਵਾਂ ਨੂੰ ਇੱਦਾਂ ਕਹਿੰਦੀ ਸੀ ਤੇ ਆਹ ਲੈ ਉਹਦਾ ਜਵਾਬ, ਆਨਸਰ। ਚਲੋ ਇਹ ਵੀ ਅਜੇ ਘੱਟ ਹੀ, ਜ਼ਿਆਦਾ ਕਰਨਾ ਚਾਹੀਦਾ ਸੀ, ਚਲੋ ਥੋੜ੍ਹਾ ਕੀਤਾ ਅਜੇ, ਪਰ ਫਿਰ ਵੀ ਚਲੋ ਉਸ ਧੀ ਦੇ ਸ਼ਾਬਾਸ਼ ਏ ਜਿਹਨੇ ਉਹਨੂੰ ਆਨਸਰ ਦੇ ਦਿੱਤਾ ਇਸ ਚੀਜ਼ ਦਾ। ਤੇ ਇਸ ਚੀਜ਼ ਤੋਂ ਆਨੇ ਆ ਵੀ ਵੇਖੋ ਹੁਣ ਕੰਗਨਾ ਰਣੌਤ ਨੂੰ ਇੰਨਾ ਕੁ ਮਤਲਬ ਉਹਦੇ ਦਿਮਾਗ 'ਤੇ ਪ੍ਰੈਸ਼ਰ ਪਿਆ ਉਸ ਚਪੇੜ ਦਾ ਵੀ ਮਤਲਬ ਉਹਦਾ ਦਿਮਾਗ ਹੀ ਪਾਗਲ ਹੋ ਗਿਆ ਤੇ ਉਹ ਕਹਿਣ ਡਈ ਆ ਵੀ ਮਤਲਬ ਪੰਜਾਬ ਦੇ ਵਿੱਚ ਜੋ ਉਗਰਵਾਦ, ਜੋ ਅੱਤਵਾਦ ਪਲ ਰਿਹਾ ਹੈ ਨਾ, ਇਹ ਬੋਲੀ ਜਿਹੜੀ ਆ RSS ਦੀ ਆ, ਠੀਕ ਹੈ। ਤੇ ਮਤਲਬ ਤੁਸੀਂ ਲਾ ਲਓ ਵੀ ਇਹ ਜਿਹੜੀ ਆ RSS ਦੀ ਇੱਕ ਨੰਬਰ ਦੀ, ਹੁਣ ਮੈਂ ਗਾਲਾਂ ਕੱਢਣ ਨੂੰ ਜੀਅ ਨਹੀਂ ਕਰਦਾ, ਚਲੋ ਸਾਨੂੰ ਸਾਡਿਆਂ ਵੱਡਿਆਂ ਨੇ ਸਿਖਾਇਆ ਨਹੀਂ ਇਹ ਚੀਜ਼ਾਂ ਬੋਲਣੀਆਂ ਕੁੜੀਆਂ ਨੂੰ, ਪਰ ਇਹਨੂੰ ਕੱਢਣ ਨੂੰ ਜੀਅ ਕਰਦਾ ਹਰ ਵੇਲੇ ਵੀ ਗਾਲਾਂ ਕੱਢਦੇ ਰਹੀਏ ਇਹਨੂੰ। ਇਹਨੇ ਫੇਰ ਉਹ ਗੱਲ ਕਹੀ ਆ ਵੀ ਮਤਲਬ ਪੰਜਾਬ ਦੇ ਵਿੱਚ ਅੱਤਵਾਦ ਤੇ ਉਗਰਵਾਦ ਪਲ ਰਿਹਾ ਹੈ ਨਾ। ਤੇ ਉਹ ਚੀਜ਼ ਵੇਖਣ ਵਾਲੀ ਆ ਵੀ ਇਹਦੇ ਵਿੱਚ CM Bhagwant Mann ਵੀ ਆਉਂਦੇ ਆ, ਪ੍ਰਕਾਸ਼ ਸਿੰਘ ਬਾਦਲ ਵੀ ਆਉਂਦਾ ਸੀ, ਉਹਨਾਂ ਦਾ ਅਗਾਂਹ ਸੁਖਬੀਰ ਬਾਦਲ ਵੀ ਆਉਂਦਾ ਆ, ਤੇ ਹੋਰ ਵੀ ਜਿੰਨੇ ਚੱਜ ਦੇ ਲੀਡਰ ਆ ਉਹ ਵੀ ਸਾਰੇ ਆਉਂਦੇ ਆ, ਸਿੰਗਰ ਵੀ ਆਉਂਦੇ ਆ, ਸਾਰੇ ਵਿੱਚ ਆਉਂਦੇ ਆ, ਹੈ ਨਾ। ਪੰਜਾਬ ਦੇ ਵਿੱਚ ਜਿੰਨੇ ਪੰਜਾਬ ਦੇ ਵਸਨੀਕ ਨੇ, ਪੰਜਾਬੀ ਨੇ, ਹੈ ਨਾ। ਤੇ ਇਹ ਇਹਨਾਂ ਨੂੰ ਇੱਕ ਕਦਮ ਚੁੱਕਣਾ ਚਾਹੀਦਾ ਵੀ ਜਿਹੜੇ ਇੱਦਾਂ ਪੰਜਾਬ 'ਤੇ ਟਿੱਪਣੀਆਂ ਕਰਦੇ ਹੈ ਨਾ, ਇਹਨਾਂ ਵਾਸਤੇ ਕੀ ਸੋਚ ਰਹੇ ਹੋ ਪੰਜਾਬ ਦੇ ਵਿੱਚ? ਕਿਉਂਕਿ ਐਤਕੀਂ ਵੇਖਿਆ 92 ਸੀਟਾਂ ਭਗਵੰਤ ਮਾਨ ਸਾਹਿਬ ਤੁਸੀਂ ਖੜੀਆਂ ਹੈ ਨਾ, ਜੇ ਕੁਛ ਤੁਸੀਂ ਕੀਤਾ ਹੁੰਦਾ ਨਾ, ਮਤਲਬ ਲਾ ਲਓ ਨਸ਼ੇ 'ਤੇ ਕੁਝ ਕੰਮ ਕਰ ਲੈਂਦੇ ਜਾਂ ਕੋਈ ਬੰਦੀ ਸਿੰਘ।
नमस्ते दोस्तों, मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो I am safe, I am perfectly fine. आज चंडीगढ़ एयरपोर्ट पे जो हादसा हुआ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी CISF की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियां देने लगी। और जब मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद पंजाब में बढ़ रहा है, how do we handle that? Thank you.
ਤੇ ਜੇ ਤੁਸੀਂ ਭਗਵੰਤ ਮਾਨ ਸਾਹਿਬ ਕੁਛ ਇਹਨਾਂ ਦੋਵਾਂ ਤਿੰਨਾਂ ਕਦਮਾਂ 'ਤੇ ਕੋਈ ਕਦਮ ਚੁੱਕ ਲੈਂਦੇ ਨਾ, ਤੇ ਹੋ ਸਕਦਾ ਜਿੱਦਾਂ ਤੁਸੀਂ ਆਵਾਜ਼ ਦਿੰਦੇ ਸੀ ਨਾ 13-0 13-0 ਤੇ 13-0 ਹੋ ਜਾਂਦੀ ਹੈ ਨਾ। ਪਰ ਤੁਸੀਂ ਇਹਨਾਂ ਚੀਜ਼ਾਂ 'ਤੇ ਚੁੱਪੀ ਤਾਣੀ ਹੋਈ ਆ, ਚੁੱਪੀ ਪਤਾ ਨਹੀਂ ਕਿਉਂ ਵੱਟੀ ਹੋਈ ਆ ਵੀ ਜਾਂ ਤਾਂ ਸਭ ਤੋਂ ਵੱਡਾ ਫੰਡ ਹੀ ਜਿਹੜਾ ਸਰਕਾਰ ਨੂੰ ਉਹ ਨਸ਼ੇ ਦਾ ਆਉਂਦਿਆ ਇਸ ਟਾਈਮ ਹੈ ਨਾ, ਇਹ ਚੀਜ਼ਾਂ ਹੋ ਸਕਦੀਆਂ। ਅਤੇ ਜਾਂ ਫਿਰ ਤੁਹਾਡੇ ਮਤਲਬ ਆਪਣੇ ਹੀ ਕੁਛ ਅਗਾਂਹ ਜਿਹੜੇ ਕਰਤਾ ਧਰਤਾ ਨੇ, ਕਿਉਂਕਿ ਹੁਣ ਤਾਂ ਜੋ ਅਕਾਲੀ ਕਾਂਗਰਸ ਦੇ ਵਿੱਚ ਜਿੰਨਾ ਵੀ ਮਤਲਬ ਕਰਪਟ ਲੋਕ ਸੀ, ਸਾਰੇ ਤੁਹਾਡੇ ਨਾਲ ਮਿਲ ਗਏ ਹੋਣਾ ਹੈ ਨਾ, ਉਹਨਾਂ ਨੇ ਸਰੋਪੇ ਤੁਹਾਡੇ ਵੱਲੋਂ ਪਵਾ ਲਏ ਆ। ਅਤੇ ਇਸੇ ਕਰਕੇ ਹੀ ਐਤਕੀ ਤੁਸੀਂ ਹਾਰੇ ਹੋ ਵੀ ਜਿਹੜੇ ਤੁਸੀਂ ਇਹਨਾਂ ਲੋਕਾਂ ਨੂੰ ਸਰੋਪੇ ਪਾਉਂਦੇ ਹੋ, ਜਿਹੜੇ ਮਤਲਬ ਕਰਪਟ ਲੋਕ ਤੁਹਾਡੇ ਵਿੱਚ ਫੇਰ ਵੜ ਗਏ ਨੇ ਹੈ ਨਾ। ਕਿਉਂਕਿ ਜੋ ਵੀ ਵੱਡੇ ਵੱਡੇ ਉਹੋ ਜਿਹੇ ਮਗਰਮੱਛ ਆ ਨਾ, ਜਿਹੜੇ ਬਲੈਕੀਏ ਲਾ ਲਓ ਜਾਂ ਕਿੱਦਾਂ ਦੇ, ਉਹਨਾਂ ਨਾਲ ਹੱਥ ਮਿਲੇ ਹੋਏ ਆ ਸਾਰੀਆਂ ਸਰਕਾਰਾਂ ਦੇ, ਅਤੇ ਇਸ ਕਰਕੇ ਤੁਸੀਂ ਚੁੱਪੀ ਤਾਣੀ ਹੋਈ ਇਸ 'ਤੇ। ਅਤੇ ਦੂਸਰੀ ਗੱਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜੇ ਹੁਣ ਹਜੇ ਵੀ ਇਸ ਚੀਜ਼ 'ਤੇ ਨਾ ਬੋਲੇ, ਹੁਣ ਉਹ ਕੁੜੀ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਨਾ, ਉਹਦੀ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ, ਅਤੇ ਕੀ ਇਸ ਚੀਜ਼ 'ਤੇ ਕੰਗਨਾ ਰਣੌਤ ਦੇ ਬਿਆਨ ਦੇ ਉੱਤੇ ਕੰਗਨਾ ਰਣੌਤ 'ਤੇ ਪਰਚਾ ਨਹੀਂ ਹੋ ਸਕਦਾ ਵੀ ਇਹ ਪੰਜਾਬ ਨੂੰ ਅੱਤਵਾਦ ਉਗਰਵਾਦ ਦੱਸਦੀ ਪਈ ਹੈ? ਇਹ ਚੀਜ਼ ਬੜੀ ਸੋਚਣ ਵਾਲੀ ਆ। ਇਹ ਕੁਛ ਜਿਹੜੇ ਆਪਣੇ ਜਿਹੜੇ ਵੱਡੇ ਪੰਥਕ ਨੇ ਜਾਂ ਕੋਈ ਚੰਗੇ ਚਿਹਰੇ ਨੇ, ਉਹਨਾਂ ਨੂੰ ਇਹ ਚੀਜ਼ਾਂ ਚਾਹੀਦੀਆਂ ਆ ਵੀ ਹਾਂ, ਇਹਦੇ ਵਾਸਤੇ ਇੱਕ ਵੱਡਾ ਇਰਾਦਾ ਬਣਾਇਆ ਜਾਵੇ, ਵੱਡਾ ਇੱਕ ਕੇਸ ਤਿਆਰ ਕੀਤਾ ਜਾਵੇ ਵੀ ਜਿਹੜਾ ਕੰਗਨਾ ਰਣੌਤ 'ਤੇ ਵੀ ਇਹ ਪਰਚਾ ਦਰਜ ਹੋ ਸਕੇ ਵੀ ਤੂੰ ਪੰਜਾਬ ਨੂੰ ਅੱਤਵਾਦ ਉਗਰਵਾਦ ਕਿਹੜੇ ਹਿਸਾਬ ਨਾਲ ਦੱਸਦਾ ਹੈ ਨਾ। ਇਹ ਚੀਜ਼ 'ਤੇ ਭਗਵੰਤ ਮਾਨ ਸਾਹਿਬ ਨੂੰ ਇੱਕ
नमस्ते दोस्तों, मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो I am safe, I am perfectly fine. आज चंडीगढ़ एयरपोर्ट पे जो हादसा हुआ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी CISF की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियाँ देने लगी। और जब मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद पंजाब में बढ़ रहा है, how do we handle that? Thank you.
ਇਹ ਗੱਲ ਨੋਟ ਕਰਨ ਵਾਲੀ ਆ ਸੀਐਮ ਸਾਹਿਬ, ਮਤਲਬ ਜੇ ਇੱਦਾਂ ਸਾਰੇ ਬੋਲਦੇ ਰਹੇ ਤੇ ਪਤਾ ਕੀ ਆ, ਜੇ ਤੁਸੀਂ ਉਹਨਾਂ ਲੋਕਾਂ ਨੂੰ ਅੰਦਰ ਸੁੱਟ ਸਕਦੇ ਜੇ ਜਿਹੜੇ ਨਸ਼ੇ ਦੇ ਖਿਲਾਫ ਸੀ, ਹੈ ਨਾ, ਤੇ ਇਹਨਾਂ ਲੋਕਾਂ 'ਤੇ ਵੀ ਤੁਹਾਡਾ ਕਦਮ ਚੁੱਕਣਾ ਬਣਦਾ, ਹੈ ਨਾ। ਹੁਣ ਵੀ ਤੁਸੀਂ ਉਹਦੇ ਨਾਲ ਅਮਿਤ ਸ਼ਾਹ ਨਾਲ ਅਤੇ ਉਹਨਾਂ ਵਰਗਿਆਂ ਨਾਲ ਮੀਟਿੰਗ ਕਰ ਸਕਦੇ ਹੋ ਵੀ ਇਹਨੇ ਪੰਜਾਬ ਨੂੰ ਕਿਹੜੇ ਆਧਾਰ ਦੇ ਉੱਤੇ ਮਤਲਬ ਉਗਰਵਾਦ, ਅੱਤਵਾਦ ਦਾ ਨਾਂ ਦਿੱਤਾ। ਇਸ ਚੀਜ਼ ਨੂੰ ਬੜਾ ਸੋਚਣਾ ਪੈਣਾ, ਬੜਾ ਸਮਝਣਾ ਪੈਣਾ। ਅਤੇ ਇਹ ਲੋਕ ਹੀ ਜਿਹੜੇ ਨਾ ਵੋਟਾਂ ਸੇਕਦੇ ਆ ਨਾ, ਇਹਨਾਂ ਲੋਕਾਂ ਨੇ ਹੀ ਧਰਮਾਂ ਨੂੰ ਵੰਡਿਆ ਹੋਇਆ, ਨਹੀਂ ਤੇ ਕੋਈ ਹਿੰਦੂ ਨਹੀਂ, ਕੋਈ ਸਿੱਖ ਨਹੀਂ, ਕੋਈ ਮੁਸਲਮ ਨਹੀਂ, ਕੋਈ ਈਸਾਈ ਨਹੀਂ, ਸਾਰੇ ਭਰਾ ਭਰਾ ਹੀ ਨੇ, ਕੋਈ ਪਾਟੇ ਨਹੀਂ ਗੇ। ਇਹੋ ਲੋਕ ਹੀ ਜਿਹੜੇ ਵੋਟਾਂ ਦੇ ਨਾਂ 'ਤੇ ਜਿਹੜੇ ਨਾ ਲੋਕਾਂ ਨੂੰ ਪਾੜਨ ਦਾ ਕੰਮ ਕਰਦੇ ਆ ਇਸ ਟਾਈਮ 'ਤੇ। ਖਾਸ ਕਰਕੇ ਜੋ ਮਹਾਰਾਸ਼ਟਰ ਦੇ ਵਿੱਚੋਂ ਤੁਰਦਾ ਸਾਰਿਆਂ ਨੂੰ ਪਤਾ ਹੀ ਆ, ਉਹਨਾਂ ਦੀ ਮੇਨ ਸਾਰਿਆਂ ਤੋਂ ਵੱਡੀ ਗੱਲ ਉਹਨਾਂ ਦੀ ਆ, RSS ਦੇ ਦੱਲੇ ਜਿਹੜੇ ਨਾਗਪੁਰ ਤੋਂ ਤੁਰਦੇ ਨਾ, ਉਹਨਾਂ ਦੀ ਸਭ ਤੋਂ ਵੱਡੀ ਮੇਨ ਚੀਜ਼ ਹੈ ਵੀ ਮਤਲਬ ਉਹਨਾਂ ਨੇ ਇੰਡੀਆ ਨੂੰ ਇੱਕ ਹੋ ਕੇ ਬਹਿਣ ਨਹੀਂ ਦੇਣਾ, ਠੀਕ ਆ। ਇਸ ਕਰਕੇ ਬਸ ਸਭ ਤੋਂ ਵੱਡੀ ਗੱਲ ਇਹ ਆ ਵੀ ਇੱਥੇ ਕਦਮ ਚੁੱਕਿਆ ਜਾਵੇ ਕੋਈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਮੇਰੀ, ਜਿਹੜੀ ਉਹਨਾਂ ਤੱਕ ਪਹੁੰਚ ਜੇ, ਅਤੇ ਵੱਧ ਤੋਂ ਵੱਧ ਮਤਲਬ ਕਮੈਂਟਾਂ ਦੇ ਵਿੱਚ ਦੱਸਿਓ ਵੀ ਹਾਂ ਕੋਈ ਚਲੋ ਬੱਚੇ ਆ, ਲਫ਼ਜ਼ ਕੋਈ ਗਲਤ ਕਿਸੇ ਵੇਲੇ ਨਿਕਲ ਜਾਂਦਾ ਵਾ, ਬੱਚੇ ਸਮਝ ਕੇ ਮਾਫ ਕਰ ਦਿਓ ਜੇ, ਤੇ ਬਾਕੀ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਜਿਹੜੀ ਉਹਨਾਂ ਕੋਲ ਪਹੁੰਚ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।